ਦਾ। ਪਰ ਇੱਕ ਗੱਲ ਆ, ਜਗ੍ਹਾ ਬਹੁਤ ਘੈਂਟ ਹੈ ਸਾਰੀ। ਤੇ ਪੇਜ ਆਪਣੇ ਅੱਜ ਤੱਕ ਜਿੰਨੀਆਂ ਵੀਡੀਓ ਬਣਾਈਆਂ, ਸਾਰੀਆਂ ਕੈਮਰੇ ਦੇ ਪਿੱਛੇ ਖੜ ਕੇ ਬਣਾਈਆਂ ਆ। ਦੇਖੋ ਕਿੰਨਾ ਵਧੀਆ ਨਜ਼ਾਰਾ ਆ, ਪੂਰੇ ਪਹਾੜ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਵੀਡੀਓ ਬਣਾਉਣ ਜਾ ਰਹੇ ਹਾਂ, ਮਤਲਬ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ। ਪਿੰਡ ਬੱਸੀ ਕਲਾਂ ਤੋਂ ਸਟਾਰਟ ਕਰਾਂਗੇ, ਜਿਹੜਾ ਮੇਰਾ ਪਿੰਡ ਆ ਬੱਸੀ ਕਲਾਂ, ਤੇ ਉੱਥੋਂ ਸਟਾਰਟ ਕਰਾਂਗੇ। ਆਪਾਂ ਜਾਵਾਂਗੇ ਵਿਸ਼ੋਹੀ ਵਾਲੀ ਸਾਈਡ। ਮਤਲਬ ਲਗਭਗ ਸਾਰਿਆਂ ਨੂੰ ਪਤਾ ਹੀ ਹੋਣਾ ਇੱਧਰ ਕਾਫੀ ਜਗ੍ਹਾ ਹੈ ਘੁੰਮਣ ਵਾਲੀਆਂ, ਤੇ ਬਣ ਦੇਵੀ ਮਾਤਾ ਦਾ ਮੰਦਿਰ ਆ, ਤੇ ਇੱਕ ਦੋ ਫਾਰਮ ਵੀ ਜਾਂਦੇ ਵਧੀਆ ਜੇ। ਬਾਕੀ ਇੱਕ ਜੰਗਲਾਤ ਏਰੀਆ ਬਹੁਤ ਵਧੀਆ ਹੈ ਵਿੱਚ ਘੁੰਮਣ ਫਿਰਨ ਨੂੰ। ਤੇ ਟਰਾਈ ਕਰਾਂਗੇ ਆਪਾਂ ਸਾਰਾ ਤੁਹਾਨੂੰ ਕਵਰ ਕਰੀਏ, ਸਾਰਾ ਦਿਖਾਈਏ ਉੱਧਰ। ਕਈਆਂ ਨੂੰ ਪਤਾ ਵੀ ਹੈ, ਜਿਨ੍ਹਾਂ ਨੂੰ ਨਹੀਂ ਪਤਾ ਖਾਸ ਕਰਕੇ ਉਹਨਾਂ ਲਈ ਵੀਡੀਓ ਆ, ਤੇ ਜਿਨ੍ਹਾਂ ਨੂੰ ਪਤਾ ਆ ਸਾਰੀਆਂ ਜਗ੍ਹਾ ਦਾ ਉਹ ਬੇਸ਼ੱਕ ਭਾਵੇਂ ਵੀਡੀਓ ਨਾ ਦੇਖਿਓ। ਤੇ ਬਸੀ ਪਿੰਡ ਤੋਂ ਅੱਜ ਆਪਾਂ ਸਟਾਰਟ ਕਰਾਂਗੇ, ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਹੁਣ ਸਾਰੀਆਂ ਜਗ੍ਹਾ। ਇੱਥੇ ਜਾਵਾਂਗੇ ਮੋਟਰਸਾਈਕਲ ਤੇ, ਸਾਤੋਂ ਨਾ ਕੋਈ ਗੱਡੀ ਆ ਨਾ ਕੋਈ ਸਾਤੋਂ ਹੋਰ ਕੋਈ ਚੀਜ਼ ਆ, ਮੋਟਰਸਾਈਕਲ ਜਾਵਾਂਗੇ। ਤੇ ਆਹ ਛੋਟਾ ਜਿਹਾ ਬੈਗ ਆ ਮੇਰਾ, ਇਹਦੇ ਵਿੱਚ ਮੇਰੀਆਂ ਜ਼ਰੂਰੀ ਜ਼ਰੂਰੀ ਚੀਜ਼ਾਂ ਆ। ਜੇ ਆਹ ਰਸਤਾ ਆ ਜਿਹੜਾ ਮੇਨ ਜਾਂਦਾ ਆ ਉੱਥੇ ਨੂੰ ਵਿਸ਼ੋਹੀ ਨੂੰ, ਤੇ ਜਿਹੜੇ ਪਹਿਲਾਂ ਆਏ ਉਹਨਾਂ ਨੂੰ ਪਤਾ ਵੀ ਹੋਣਾ, ਸਾਰਾ ਰਸਤਾ ਕੱਚਾ ਹੁੰਦਾ ਸੀਗਾ ਅੱਗੇ, ਤੇ ਹੁਣ ਸਾਰਾ ਪੱਕਾ ਹੋ ਗਿਆ ਆ। ਤੇ ਲੁੱਟ ਮਾਰ ਦਾ ਵੀ ਜ਼ਿਆਦਾ ਇੱਧਰ ਖਤਰਾ ਹੀ ਰਹਿੰਦਾ ਹੈ ਕਹਿ ਲਓ। ਲਓ ਜੀ, ਫਾਈਨਲੀ ਹੁਣ ਪਹੁੰਚ ਗਏ ਆ ਪੂਰੇ ਪਹਾੜਾਂ ਜੰਗਲਾਤ ਏਰੀਏ ਵਿੱਚ। ਨਿਗਾਹ ਮਾਰੋ ਇੱਕ ਵਾਰੀ, ਚੈੱਕ ਕਰੋ ਸਾਰੇ, ਸਾਰਾ ਪਿੱਛੇ ਜੰਗਲ ਏਰੀਆ ਆ, ਦੇਖੋ ਦੂਰ ਦੂਰ ਤੱਕ। ਪਿੱਛੇ ਮੇਰੇ ਸਾਥੀ ਖੜੇ ਆ। ਤੇ ਹੁਣ ਵਿਸ਼ੋਹੀ ਪਿੰਡ ਦੀ ਹੱਦ ਇੱਥੇ ਖਤਮ ਹੋ ਗਈ ਆ, ਤੇ ਹੁਣ ਇੱਥੇ ਪੂਰੇ ਕਹਿ ਲਓ ਜੰਗਲਾਤ ਏਰੀਆ ਆ, ਅੱਗੇ ਰੇਤਾ ਰੇਤਾ, ਪਹਾੜ ਪਹਾੜ ਸਾਰੇ ਪਾਸੇ। ਤੇ ਹੁਣ ਆਪਾਂ ਇੱਥੇ ਜਾਵਾਂਗੇ, ਆ ਆ ਜਦੋਂ ਵਾਪਸ ਆਵਾਂਗੇ ਨਾ ਤਾਂ ਆਪਾਂ ਇਸ ਜਗ੍ਹਾ ਤੇ ਵੀ ਤੁਹਾਨੂੰ ਲੈ ਕੇ ਜਾਵਾਂਗੇ। ਇਹ ਤਪ ਸਥਾਨ ਆ ਸ਼ਾਇਦ ਕੋਈ ਵਧੀਆ ਦੇਖਣ ਵਾਲੀ ਚੀਜ਼ ਆ। ਤੇ ਹੁਣ ਤੁਹਾਨੂੰ ਦਿਖਾਉਣਾ ਇੱਕ ਵਾਰੀ ਬੈਕ ਕੈਮਰੇ ਨਾਲ ਸਾਰਾ ਏਰੀਆ ਇੱਥੇ ਦਾ।
ਤੇ ਹੁਣ ਦੇਖੋ ਪੂਰਾ ਅੱਗੇ ਤੱਕ ਪਾਣੀ ਪਾਣੀ ਆ, ਸਾਨੂੰ ਬਿਲਕੁਲ ਹੌਲੀ ਹੌਲੀ ਜਾਣਾ ਪੈਣਾ ਹੈ। ਤਾਂ ਆਪਾਂ ਪਾਣੀ ਨਾਲ ਭਿੱਜ ਜਾਣਾ ਹੈ ਤੇ ਬੂਟ ਬਾਟ ਤੇ ਪੂਰੀ ਮੱਤ ਵੱਜਣੀ ਆ ਹੁਣ ਅੱਗੇ ਜਾ ਕੇ। ਦੇਖੀ ਜਾਓ, ਆ ਜਾਓ ਅੱਗੇ। ਇੱਥੇ ਸਪੈਸ਼ਲ ਰੁਕੇ ਆ, ਇੱਕ ਚੀਜ਼ ਦਿਖੀ ਆ, ਬਾਰਾਂ ਸਿੰਘ ਦੇ ਸਿੰਘ ਆ ਮੇਰੇ ਖਿਆਲ ਨਾਲ ਇਹ। ਦਿਖਾਉਂਦੇ ਆ। ਓਹੋ, ਇਹ ਤਾਂ ਸਫੈਦੇ ਦੀ ਲੱਕੜੀ ਆ। ਦੂਰੋਂ ਦੇਖਣ ਨੂੰ ਲੱਗਦਾ ਵੀ ਅਸੀਂ ਕੋਈ ਬਾਰਾਂ ਸਿੰਘ ਦੇ ਸਿੰਘ ਆ, ਆਪਾਂ ਤਾਂ ਨੱਠੇ ਆ, ਆਪਾਂ ਘਰੇ ਚਾਂਦੀ ਹੋ ਗਈ। ਚਲੋ ਇਹ ਤਾਂ ਸਲਮਾਨ ਖਾਨ ਦੇ ਕੰਮ ਆਊਗਾ। ਮੈਂ ਘਰੇ ਬਾਰਾਂ ਸਿੰਘੇ ਦੇ ਸਿੰਘ ਆ। ਤਾਂ ਬਾਹਲਾ ਜ਼ਿਆਦਾ ਟਫ ਹੋ ਗਿਆ ਆ, ਹੈਲਮਟ ਵੀ ਨਹੀਂ ਪਾਇਓ ਕਿਸੇ ਨੇ। ਨਿੱਕੀ ਜਿਹੀ ਡੰਡੀ ਜਾਂਦੀ ਹੈ ਜੰਗਲਾਂ ਦੇ ਵਿੱਚ ਨੂੰ। ਹੁਣ ਸਾਨੂੰ ਵੀ ਇਹਦੇ ਆਸਰੇ ਜਾਣਾ ਪੈਣਾ ਸ਼ਾਰਟਕਟ। ਜੇ ਅਸੀਂ ਉੱਪਰੋਂ ਆਉਂਦੇ ਤਾਂ ਬਹੁਤ ਘੁੰਮ ਕੇ ਆਉਣਾ ਪੈਣਾ ਹੈ। ਡਰਾਈਵਰ ਸਾਹਿਬ ਧਿਆਨ ਨਾਲ, ਕਿਤੇ ਪਹਿਲੀ ਵੀਡੀਓ 'ਚ ਨਾ ਕੰਮ ਕਰਾ ਦਿਓ। ਕੁੱਤਾ ਵੀ ਆ ਗਿਆ ਸਾਡੇ ਨਾਲ। ਤੂੰ ਕਿੱਧਰੋਂ ਆਇਆ ਓਏ? ਇਹ ਕੁੱਤਾ ਵੀ ਸਾਡੇ ਨਾਲ ਇੱਕ ਆ ਗਿਆ ਆ। ਕੁੱਤੇ ਤਾਂ ਮੈਂ ਬਹੁਤ ਦੇਖੇ ਆ, ਪਰ ਆ ਇੱਕ ਕੰਨ ਵਾਲਾ ਕੁੱਤਾ ਮੈਂ ਪਹਿਲੀ ਵਾਰੀ ਦੇਖਿਆ ਅੱਜ। ਇਹਦਾ ਮੈਂ ਦਿਖਾਨਾ ਤੁਹਾਨੂੰ ਇੱਕ ਕੰਨ ਵਾਲਾ ਕੁੱਤਾ, ਜਿਹਨੇ ਨਹੀਂ ਦੇਖਿਆ ਜ਼ਰੂਰ ਦੇਖੋ, ਇਹਦਾ ਕੰਨ ਇੱਕੋ ਹੀ ਆ। ਪਹੁੰਚ ਗਏ ਆ ਜੀ ਹੁਣ ਪਹਾੜਾਂ ਦੇ ਵਿੱਚ, ਲਗਭਗ ਪਹੁੰਚ ਗਏ ਆ। ਥੱਲੇ ਦਿਖਾ ਇੱਕ ਵਾਰੀ, ਪੈਰ ਇੰਨੇ ਇੰਨੇ ਧੱਸਦੇ ਪਏ।
ਤੇ ਹੁਣ ਬੂਟ ਖੋਲ ਕੇ ਚੱਪਲਾਂ ਪਾ ਲੈਣੀਆਂ ਆਪਾਂ। ਇਹ ਕਾਲੇ ਲਿਫਾਫੇ ਵਿੱਚ ਚੱਪਲਾਂ ਲੈ ਕੇ ਆਏ ਆ ਕਿ ਨਜ਼ਰ ਨਾ ਲੱਗੇ ਕਿਸੇ ਦੀ। ਲਓ ਜੀ, ਹੁਣ ਅਸੀਂ ਚੱਪਲਾਂ ਪਾ ਲੈਣੀਆਂ। ਚੱਪਲ ਦੇ ਵਿੱਚ ਬੰਦਾ ਕੰਫਰਟੇਬਲ ਜਿਹਾ ਰਹਿੰਦਾ ਆ, ਹੋਰ ਤਾਂ ਕੀ ਆ। ਹੁਣ ਜਿੱਦਾਂ ਮਰਜ਼ੀ ਜਾਵੇ, ਪਹਾੜ ਪਹੂੜ ਟੋਏ ਟਿੱਬੇ, ਹੁਣ ਅਸੀਂ ਆਰਾਮ ਨਾਲ ਜਾ ਸਕਦੇ ਹਾਂ। ਤੇ ਹੁਣ ਇੱਥੋਂ ਜਾਂਦੇ ਤੁਰ ਕੇ ਸਾਰਾ। ਮੋਟਰਸਾਈਕਲ ਪਹਿਲਾਂ ਪਿੱਛੇ ਖੜਾ ਕਰਨਾ ਸੀ ਤੇ ਹੁਣ ਪਲਾਨ ਥੋੜਾ ਚੇਂਜ ਹੋ ਗਿਆ ਕਿਉਂਕਿ ਪਿੱਛੇ ਕਬੀਲਾ ਜਿਹਾ ਆਇਆ, ਹੁਣ ਕਿਆ ਪਤਾ ਕਿੱਦਾਂ ਦੇ ਬੰਦੇ ਆ, ਇਸ ਕਰਕੇ ਫਿਰ ਮੋਟਰਸਾਈਕਲ ਅਸੀਂ ਨਾਲੇ ਲੈ ਗਏ। ਆਉਣ ਲੱਗੇ ਆ। ਕਲਰ ਦੇਖੋ, ਵਾਹ, ਝਰਨਾ ਦਾ ਛੋਟਾ ਜਿਹਾ ਆ ਪਰ ਗੱਲਬਾਤ ਦੇਖੋ ਕਿੰਨੀ ਵਧੀਆ ਆ। ਆਹ ਦੇਖੋ, ਆਵਾਜ਼ ਫੀਲ ਕਰਿਓ ਜੀ, ਦੋ ਮਿੰਟ ਮੈਂ ਚੁੱਪ ਰਹਿਣਾ ਹੈ। ਕਿਆ ਹੀ ਨਜ਼ਾਰਾ ਆ। ਆ ਜਾਓ ਅੱਗੇ ਆ ਜਾਓ। ਚਲੋ ਜੀ, ਹੁਣ ਅੱਗੇ ਵੱਧਦੇ ਹਾਂ। ਬਸ ਇਹੀ ਲਗਭਗ ਆਲਮੋਸਟ ਇਹੀ ਸੀਨ ਆ ਸਾਰਾ, ਪੱਥਰ, ਪਾਣੀ, ਝਰਨੇ ਤੇ ਆਲੇ ਦੁਆਲੇ ਘਾਟੀਆਂ ਜੋ ਵੀ ਆ, ਪਹਾੜ, ਲਗਭਗ ਇਹੀ ਸੀਨ ਆ। ਕਿੱਡਾ ਕਿੰਨੇ ਕੁ ਦੂਰ ਆ ਹੁਣ ਇਹ ਰਸਤਾ ਹੋਰ?
ਦਸ ਪੰਦਰਾਂ ਕੁ ਮਿੰਟ ਹੋਰ।
ਉਹੀ ਦਸ ਪੰਦਰਾਂ ਮਿੰਟ ਦਾ ਹੋਰ ਆ। ਤੂਫਾਨ ਬੀੜੀਆਂ ਪਈਆਂ ਕਿਸੇ ਦੀਆਂ, ਨਸ਼ਾ ਨਹੀਂ ਪ੍ਰਮੋਟ ਕਰਨਾ ਆਪਾਂ। ਤੇ ਬਸ ਲੈ ਚੱਲਦੇ ਅੱਗੇ, ਦਿਖਾਉਂਦੇ ਤੁਹਾਨੂੰ ਜੇ ਕੋਈ ਹੋਰ ਘੈਂਟ ਸੀਨ ਹੋਇਆ ਤਾਂ। ਮੇਰੇ ਖਿਆਲ ਨਾਲ ਤਾਂ ਇਹੀ ਆ ਜ਼ਿਆਦਾ ਇੱਥੇ। ਵਧੀਆ ਆ, ਪੂਰੀ ਪੀਸਫੁਲ ਜਗ੍ਹਾ ਆ, ਸ਼ਾਂਤੀ। ਜਿਹੜੇ ਬੰਦੇ ਸ਼ਾਂਤੀ ਪਸੰਦ ਕਰਦੇ, ਕੁਦਰਤ ਪਸੰਦ ਕਰਦੇ ਆ, ਉਹਨਾਂ ਲਈ ਇਹ ਜਗ੍ਹਾ ਬਹੁਤ ਵਧੀਆ ਹੈ। ਵਿਸ਼ੋਹੀ ਪਿੰਡ ਤੋਂ ਅੱਗੇ ਲੰਘ ਕੇ ਤਕਰੀਬਨ ਚਾਰ ਪੰਜ ਜ਼ਿਆਦਾ ਰੱਖ ਲਓ ਕਿਉਂਕਿ ਪਹਾੜੀ ਦੇ ਹਿਸਾਬ ਨਾਲ ਜ਼ਿਆਦਾ ਹੀ ਆ ਇਹ। ਆਹ ਦੇਖੋ ਕਿੰਨਾ ਵਧੀਆ ਸੀਨ ਹੈ ਇੱਥੇ। ਆਹ ਰਸਤਾ ਜਾਂਦਾ ਉੱਪਰ ਨੂੰ ਪੱਕਾ, ਤੇ ਆਹ ਦੇਖੋ ਕਿੰਨਾ ਵਧੀਆ ਗੱਲਬਾਤ ਆ ਇੱਥੇ। ਇੱਥੋਂ ਪਾਣੀ ਸ਼ੁਰੂ ਹੁੰਦਾ ਆ। ਆਜੋ ਆਜੋ ਅੱਗੇ, ਹਲੇ ਬਹੁਤ ਅੱਗੇ ਜਾਣਾ ਆ ਆਪਾਂ। ਪੰਜ ਦਸ ਮਿੰਟ ਦਾ ਰਸਤਾ ਮੇਰੇ ਖਿਆਲ ਨਾਲ ਹੋਰ ਹੋਣਾ ਹੈ। ਅੱਗੇ ਆਜੋ, ਨਾਲ ਆਜੋ ਨਾਲ ਭਾਈ।
ਉਹ ਬਾਬਾ ਬਾਬਾ ਜੀ ਨੇ ਸਾਨੂੰ ਪਿੱਛੇ ਦੱਸਿਆ ਵੀ ਸੀਗਾ ਕੀ ਜਗ੍ਹਾ ਨੂੰ ਕਹਿੰਦੇ ਇਹ ਵਾਲੀ ਨੂੰ। ਉਹ ਬਾਬਾ ਜੀ ਨੇ ਜਿਹੜੇ ਪਿੱਛੇ ਮੱਝਾਂ ਵਾਲੇ ਸੀਗੇ, ਜਿਹੜਾ ਸਾਨੂੰ ਮੁਲਾਕਾਤ ਹੋਈ ਸੀ, ਉਹਨਾਂ ਨੇ ਦੱਸਿਆ ਸੀ ਵੀ ਇਹਨੂੰ ਕਹਿੰਦੇ ਆ ਛੋਟਾ ਖਵਾਜਾ ਜਗ੍ਹਾ ਨੂੰ ਸਾਰੀ ਨੂੰ। ਤੇ ਕਹਿੰਦੇ ਸੀ ਸਾਲ ਪੂਰਾ ਸਾਲ ਇੱਦਾਂ ਚੱਲਦਾ ਇਹ ਪਾਣੀ। ਤੇ ਇਹਦੀ ਜਿਹੜੀ ਆਪੋਜ਼ਿਟ ਜਗ੍ਹਾ ਆ ਉਹਨੂੰ ਕਹਿੰਦੇ ਆ ਵੱਡਾ ਖਵਾਜਾ, ਉਹ ਜਗ੍ਹਾ ਨੂੰ ਕਹਿੰਦੇ ਵੱਡਾ ਖਵਾਜਾ। ਇੱਕ ਇਹ ਇੱਦਾਂ, ਇੱਕ ਇਹ ਪਾਣੀ ਚੱਲਦਾ ਆ, ਇੱਕ ਵੱਡਾ ਖਵਾਜਾ, ਤੇ ਇੱਕ ਉਹਨਾਂ ਨੇ ਹੋਰ ਦੱਸਿਆ, ਚੇਤਾ ਭੁੱਲ ਗਿਆ। ਤੇ ਤਿੰਨੇ ਇੱਕ ਜਗ੍ਹਾ ਜਾ ਕੇ ਇਕੱਠੇ ਹੁੰਦੇ ਆ। ਤੇ ਅੱਗੇ ਤਾਂ ਮੈਨੂੰ ਪਤਾ ਨਹੀਂ ਕੀ ਕਿਹੜੀ ਦੱਸਿਆ ਸੀ ਕਿਸੇ।
ਪਾਣੀ ਕਹਿੰਦੇ ਜਦੋਂ ਆਉਂਦਾ ਨਹੀਂ ਤੀਰਾਂ ਫੁੱਟਦੀਆਂ ਇਹਦੀਆਂ ਥੱਲੇ।
ਹਾਂ, ਮੈਂ ਮਤਲਬ ਮੇਨ ਗੱਲ ਇਹ ਆ ਕਿ ਪਾਣੀ ਇਹ ਐਦਾਂ ਨਹੀਂ ਆ ਵੀ ਕਦੋਂ ਉੱਥੋਂ ਆਉਂਦਾ ਹੈ, ਪਤਾ ਨਹੀਂ ਕਿਸੇ ਨੂੰ ਵੀ ਕਿੱਥੋਂ ਆਉਂਦਾ ਹੈ ਪਹਾੜੀ ਤੋਂ, ਘਾਟੀ ਘੁੱਟੀ ਤੋਂ, ਤੀਰਾਂ ਫੁੱਟਦੀਆਂ ਇਹਦੀਆਂ। ਲਓ ਜੀ, ਲਗਭਗ ਬਹੁਤ ਦੂਰ ਆ ਗਏ ਆ ਆਪਾਂ ਕਹਿ ਲਓ, ਤੇ ਹਲੇ ਤੱਕ ਕੋਈ ਪਤਾ ਨਹੀਂ ਲੱਗਾ ਕਿੱਥੋਂ ਆਉਂਦਾ ਹੈ ਪਾਣੀ। ਬਸ ਹੁਣ ਆਪਾਂ ਉੱਥੋਂ ਵਾਪਸ ਹੀ ਕਰ ਲੈਣੇ ਆ। ਥੋੜ੍ਹਾ ਜਿਹਾ ਹੁਣ ਆਪਾਂ ਉੱਥੇ ਜਿਹੜਾ ਸਾਡਾ ਬਚਿਆ ਸਮਾਨ ਆ ਉਹ ਖਾ ਪੀ ਲੈਣਾ ਆਪਾਂ ਉੱਥੇ, ਤੇ ਇੱਥੋਂ ਹੁਣ ਵਾਪਸੀ ਕਰਾਂਗੇ, ਕਿਉਂਕਿ ਹੁਣ ਅੱਗੇ ਜ਼ਿਆਦਾ ਜ਼ਿਆਦਾ ਖਤਰਨਾਕ ਹੀ ਆ, ਇਹ ਤਾਂ ਮੁੱਕਣਾ ਨਹੀਂ ਰਸਤਾ। ਲਓ ਜੀ, ਹੁਣ ਪਿੱਛੇ ਨੂੰ ਆਪਾਂ ਮੋੜੇ ਪਾ ਲਏ ਆ। ਡੇਰੇ ਆ ਉੱਥੇ, ਪਰ ਜਿਹੜਾ ਵਧੀਆ ਡੇਰਾ ਦੇਖਣ ਵਾਲਾ ਆ ਉਹ ਇੱਕ ਹੀ ਆ, ਉਹ ਦਿਖਾਉਂਗੇ।
ਇੱਥੇ ਰਹਿੰਦੇ ਆ ਇਹ, ਇਹੀ ਇਹਨਾਂ ਦਾ ਮੇਨ ਅੱਡਾ ਆ। ਮੈਨੂੰ ਲੱਗਾ ਸੀ ਵੀ ਇਹ ਮੱਝਾਂ ਚਾਰਦੇ ਹੋਣੇ ਜਾਂ ਕਿੱਦਾਂ ਕੁੱਦਾਂ, ਨਹੀਂ ਕਹਿੰਦੇ, ਪਰ ਆਪਾਂ ਸਿਰਫ ਕਹਿੰਦੇ ਦਿਹਾੜੀ ਕਰਕੇ ਆਪਣਾ ਕਰੀਦਾ ਆ ਰੋਟੀ ਪਾਣੀ। ਤੇ ਜਗ੍ਹਾ ਬਹੁਤ ਵਧੀਆ ਰਹਿੰਦੇ, ਹੋਰ ਗੱਲਾਂ ਦੀਆਂ ਗੱਲਾਂ ਇਹ। ਇੱਧਰ ਪਹਾੜੀ ਆ, ਇੱਧਰ ਵੀ ਸਾਰੇ ਪਾਸੇ ਪਹਾੜੀਆਂ, ਗੱਬੇ ਇਹਨਾਂ ਦਾ ਛੋਟਾ ਜਿਹਾ ਡੇਰਾ ਆ ਇੱਕ, ਨਾ ਕਿਤੋਂ ਹਵਾ ਕਹਿੰਦੇ ਵੱਜਦੀ ਆ ਤੇ ਮੀਂਹ ਕਣੀ ਵੀ ਹੁੰਦੀ, ਜ਼ਿਆਦਾ ਦਿੱਕਤ ਨਹੀਂ ਹੁੰਦੀ ਕਹਿੰਦੇ। ਵਧੀਆ ਜਗ੍ਹਾ ਹੈ ਵੀ। ਲਓ ਜੀ, ਇੱਥੇ ਆਪਾਂ ਹੁਣ ਵੀਡੀਓ ਨੂੰ ਖਤਮ ਕਰਦੇ ਹਾਂ, ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਤੇ ਜਿਹੜਾ ਮੰਦਿਰ ਗਿਆ ਸੀ ਬਣਦੇਵੀ ਮਾਤਾ ਦਾ ਮੰਦਿਰ ਤੇ ਹੋਰ ਜਗ੍ਹਾ ਇੱਕ ਅੱਧੀ ਜਿਹੜੀ ਛੁੱਟ ਗਈ ਆ, ਉਹ ਅਗਲੀ ਵੀਡੀਓ ਦਿਖਾਵਾਂਗੇ, ਨਹੀਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਜ਼ਿਆਦਾ ਵੀਡੀਓ ਨੂੰ ਤੁਸੀਂ ਇਗਨੋਰ ਕਰਨਾ, ਮੈਨੂੰ ਵੀ ਪਤਾ ਆ, ਸਾਰਿਆਂ ਨੂੰ ਪਤਾ ਆ। ਤੇ ਜੇ ਆਹ ਵੀਡੀਓ ਨੂੰ ਠੀਕ ਠਾਕ ਲਾਈਕ ਕਮੈਂਟ ਜੋ ਵੀ ਆਇਆ ਆ, ਤਾਂ ਅਗਲੀ ਵੀਡੀਓ ਮੈਨੀ ਟਾਈਮ ਵੱਲ ਹੋਊਗੀ। ਪਹਿਲੀ ਵੀਡੀਓ ਆ ਮੇਰੀ, ਕੋਈ ਐਡਾ ਤਕੜਾ ਨਹੀਂ ਹੈਗਾ ਮੈਂ ਬਲੌਗਰ। ਤੇ ਮੈਨੂੰ ਦੱਸਿਓ ਵੀਡੀਓ ਕਿੱਦਾਂ ਦੀ ਬਣੀ ਆ, ਤੇ ਫਿਰ ਆਪਾਂ ਅੱਗੇ ਵੀਡੀਓ ਬਣਾਉਂਦੇ ਆ ਐਂਡ ਐਂਡ ਜਿਹੀਆਂ।